ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗ੍ਰਹਿ ਮੰਤਰੀ ਮੁਰਦਾਬਾਦ, ਮੁਰਦਾਬਾਦ। ਗ੍ਰਹਿ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ।
ਪਿੱਛੇ ਹੋ ਜਾਓ।
ਫੜੀ ਰੱਖੋ, ਫੜੀ ਰੱਖੋ, ਕੋਈ ਨਹੀਂ। ਹਾਂ, ਕਰਦੇ।
ਦੇਖੋ, ਮੋਦੀ ਸਰਕਾਰ ਜਦੋਂ ਦੀ ਬਣੀ ਹੈ, ਇਹ ਲਗਾਤਾਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਭਾਰਤ ਦੇ ਸੰਵਿਧਾਨ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਔਰ ਹੁਣ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ, ਜਿਨ੍ਹਾਂ ਨੇ ਬਹੁਤ ਘਾਲਣਾ ਘਾਲੀ ਦੇਸ਼ ਦੀ ਆਜ਼ਾਦੀ ਦੇ ਦੌਰਾਨ ਔਰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਭਾਰਤ ਦੇ ਹਰ ਉਸ ਨਾਗਰਿਕ ਨੂੰ ਕਾਨੂੰਨੀ ਅਧਿਕਾਰ ਦਿੱਤੇ, ਜਿਸ ਦੇ ਨਾਲ ਉਹਦੀਆਂ ਜਿਹੜੀਆਂ ਸਮਾਜਿਕ ਜਿਹੜੀਆਂ ਜ਼ਰੂਰਤਾਂ ਜਾਂ ਉਹਦਾ ਜੀਵਨ ਆ, ਉਹ ਸੁਰੱਖਿਅਤ ਹੋ ਸਕੇ। ਪਰ ਅਮਿਤ ਸ਼ਾਹ ਵੱਲੋਂ ਦੇਸ਼ ਦੀ ਸਭ ਤੋਂ ਵੱਡੀ ਪਾਰਲੀਮੈਂਟ ਦੇ ਅੰਦਰ ਆ ਜਿਹੜਾ ਉਹਨਾਂ ਦਾ ਅਪਮਾਨ ਕੀਤਾ ਗਿਆ, ਇਹ ਜਿਹੜਾ ਦੇਸ਼ ਦੇ ਲੋਕਾਂ ਵੱਲੋਂ ਅਸਹਿ ਹੈ। ਸੋ ਉਹਨੂੰ ਲੈ ਕੇ ਅੱਜ ਅਸੀਂ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਔਰ ਇਸ ਗੱਲ ਲਈ ਮੋਦੀ ਜੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹੇ ਨਿਕੰਮੇ ਬੰਦੇ ਨੂੰ ਸਰਕਾਰ ਦੇ ਵਿੱਚੋਂ ਬਰਖਾਸਤ ਕਰੋ, ਤਾਂ ਕਿ ਦੂਜਿਆਂ ਨੂੰ ਵੀ ਪਤਾ ਲੱਗੇ ਕਿ ਅਸੀਂ ਉਹਨਾਂ ਸਾਡੇ ਸ਼ਹੀਦਾਂ ਦਾ, ਸਾਡੇ ਦੇਸ਼ ਦੇ ਯੋਧਿਆਂ ਦਾ, ਆਜ਼ਾਦੀ ਘੁਲਾਟੀਆਂ ਦਾ ਅਸੀਂ ਕਿਵੇਂ ਸਨਮਾਨ ਕਰਨਾ ਹੈ ਤੇ ਜਿਹੜਾ ਅਪਮਾਨ ਕਰਦਾ ਉਹਨੂੰ ਕਿਸ ਤਰ੍ਹਾਂ ਦੀ ਸਜ਼ਾ ਮਿਲਦੀ ਹੈ। ਸੋ ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨੂੰ ਬਰਖਾਸਤ ਕੀਤਾ ਜਾਵੇ ਔਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜੋ ਉਹਨਾਂ ਨੇ ਇਸ ਦੇਸ਼ ਦੇ ਲਈ ਕੀਤਾ ਹੈ, ਉਹ ਲੋਕਾਂ ਤੱਕ ਉਹਨਾਂ ਦਾ ਸੁਨੇਹਾ ਵੀ ਪਹੁੰਚਾਉਣਾ ਚਾਹੀਦਾ, ਸਰਕਾਰਾਂ ਪਹੁੰਚਾਉਣ ਕਿ ਉਹਨਾਂ ਦੀ ਘਾਲਣਾ ਦੱਸੀ ਜਾਵੇ। ਜਦੋਂ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜ ਰਹੇ ਸੀ ਉਹ ਬਹੁਤੇ ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ, ਘਰ ਦੇ ਅੰਦਰ ਬੱਚੇ ਬਿਮਾਰ ਸੀ ਔਰ ਗੋਲ ਮੇਜ਼ ਕਾਂਗਰਸ ਜਿਹੜੀ ਗੋਲ ਮੇਜ਼ ਕਾਨਫਰੰਸ ਦੇ ਲਈ ਉਹ ਇੰਗਲੈਂਡ ਗਏ ਔਰ ਉਹਨਾਂ ਦੇ ਪਰਿਵਾਰ, ਆਪਣੇ ਬੱਚੇ ਉਹਨਾਂ ਦੇ ਜਿਹੜੇ ਆ ਉਹ ਗਰੀਬੀ ਕਾਰਨ, ਬਿਮਾਰੀ ਕਾਰਨ ਮੌਤ ਹੋਈ, ਪਰ ਉਹਨਾਂ ਨੇ ਸਾਡੇ ਦੇਸ਼ ਦੇ ਲਈ, ਸਾਡੇ ਦੇਸ਼ ਦੇ ਗਰੀਬ ਲੋਕਾਂ ਦੇ ਲਈ ਇਹ ਜਿਹੜੇ ਹੈ ਵੱਡੇ ਵੱਡੇ ਕਦਮ ਚੱਕੇ ਔਰ ਸਾਰੀ ਉਮਰ ਗਰੀਬਾਂ ਲਈ, ਦਲਿਤਾਂ ਲਈ ਉਹ ਲੜਦੇ ਰਹੇ। ਸੋ ਉਹਨਾਂ ਦਾ ਸਾਨੂੰ ਸਨਮਾਨ ਕਰਨਾ ਚਾਹੀਦਾ ਔਰ ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ, ਜਿੰਨੇ ਅਸੀਂ ਖੜ੍ਹੇ ਹਾਂ, ਜੇ ਅਸੀਂ ਸੜਕ 'ਤੇ ਵੀ ਚੱਲਦੇ ਹਾਂ ਤਾਂ ਸਾਡੇ ਸੰਵਿਧਾਨਕ ਹੱਕ ਹੈ, ਜੇ ਅਸੀਂ ਰੋਟੀ ਖਾਂਦੇ ਹਾਂ ਤਾਂ ਸਾਡੇ ਸੰਵਿਧਾਨਕ ਹੱਕ ਹੈ, ਜੇ ਕੋਈ ਨੌਕਰੀ ਕਰਦਾ ਉਹਦੇ ਸੰਵਿਧਾਨਕ ਹੱਕ ਹੈ। ਸੋ ਸਭ ਦੇ ਸੰਵਿਧਾਨਕ ਹੱਕ ਹੈ। ਸੋ ਉਹ ਸਾਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦਿੱਤੇ ਆ, ਉਹਦਾ ਸਨਮਾਨ ਸਾਰਿਆਂ ਨੂੰ ਕਰਨਾ ਬਣਦਾ।
ਐਮਐਲਏ ਸਾਹਿਬ, ਵੇਖਿਆ ਗਿਆ ਕਿ ਲਗਾਤਾਰ ਜਿੱਥੇ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਹੈਗਾ, ਪਰ ਉਹਨਾਂ ਨੂੰ ਲੈ ਕੇ ਵੀ ਬੀਜੇਪੀ ਲੀਡਰ ਅਜਿਹੇ ਬਿਆਨ ਦਿੰਦੇ ਰਹਿੰਦੇ ਨੇ। ਹੁਣ ਇਹ ਜਿਹੜਾ ਬਿਆਨ ਦਿੱਤਾ ਹੈਗਾ, ਕੀ ਲੱਗਦਾ ਨਹੀਂ?
ਦੇਖੋ, ਇਹ ਵੀ ਇੱਕ ਕਿਤੇ ਨਾ ਕਿਤੇ ਸਾਜ਼ਿਸ਼ ਲੱਗਦੀ ਹੈ ਬੀਜੇਪੀ ਦੀ ਵੀ ਕੋਈ ਨਾ ਕੋਈ ਤੁਸੀਂ ਇਸ ਤਰ੍ਹਾਂ ਦਾ ਬਿਆਨ ਦੇ ਦਿਓ ਜਿਹਦੇ ਨਾਲ ਲੋਕਾਂ ਦਾ ਧਿਆਨ ਭਟਕ ਜੇ। ਤਾਂ ਇਹ ਲਗਾਤਾਰ ਬੀਜੇਪੀ ਕੋਈ ਲੋਕ ਵਿਰੋਧੀ ਹੈ, ਚਾਹੇ ਕਿਸਾਨ ਹੈ, ਚਾਹੇ ਦਲਿਤ ਹੈ। ਅਸਲ ਦੇ ਵਿੱਚ ਬੀਜੇਪੀ ਕਿਰਤੀ ਵਿਰੋਧੀ ਹੈ, ਚਾਹੇ ਛੋਟਾ ਦੁਕਾਨਦਾਰ ਹੈ, ਉਹਨਾਂ ਦਾ ਵੀ ਨੁਕਸਾਨ ਹੋ ਰਿਹਾ। ਸਿਰਫ 4-5 ਵੱਡੇ ਲੁਟੇਰਿਆਂ ਨੂੰ ਛੱਡ ਕੇ ਸਾਰੇ ਦੇਸ਼ ਦੇ ਕਿਰਤੀਆਂ ਦਾ ਜਿਹੜਾ ਉਹ ਬੀਜੇਪੀ ਨੁਕਸਾਨ ਕਰਦੀ ਹੈ ਔਰ ਲਗਾਤਾਰ ਪੁੱਠੇ ਸਿੱਧੇ ਬਿਆਨ ਦੇ ਕੇ ਦੇਸ਼ ਦੇ ਲੋਕਾਂ ਨੂੰ ਆਪਸ ਵਿੱਚ ਲੜਾ ਕੇ, ਚਾਹੇ ਹਿੰਦੂ ਮੁਸਲਮ ਦਾ ਮਸਲਾ ਹੋਵੇ, ਹੁਣ ਪਿੱਛੇ ਜਿਹੇ ਜਿਹੜੇ ਦਿੱਲੀ ਦੇ ਲੋਕਾਂ ਦੇ ਵੋਟ ਕੱਟੇ, ਉਹ ਕਹਿੰਦੇ ਉਹ ਰੋਹਿੰਗੀ ਹੈ। ਮਤਲਬ ਇਸ ਤਰ੍ਹਾਂ ਦੇ ਜਿਹੜੇ ਆ ਹਰ ਇੱਕ ਬੰਦੇ ਨੂੰ ਜਿਹੜਾ ਉਹ ਬੀਜੇਪੀ ਟਾਰਗੇਟ ਕਰਦੀ ਹੈ ਔਰ ਆਪਦੇ ਬਿਆਨਾਂ ਰਾਹੀਂ ਜਿਹੜਾ ਉਹ ਦੇਸ਼ ਦੇ ਲੋਕਾਂ ਦੇ ਵਿੱਚ ਨਫ਼ਰਤ ਪੈਦਾ ਕਰਦੀ ਹੈ। ਸੋ ਇਹ ਬਹੁਤ ਮਾੜਾ ਜਿਹੜਾ ਵਰਤਾਰਾ ਹੈ।
ਬੀਜੇਪੀ ਦੇ ਜੋ ਇਹਨਾਂ ਦੀ ਗੰਦੀ ਸੋਚ ਆ, ਉਹਦਾ ਪ੍ਰਗਟਾਵਾ ਕੀਤਾ। ਇਹ ਬਹੁਤ ਹੀ ਮੰਦਭਾਗੀ ਹੈ, ਕਿਉਂਕਿ ਬੀਜੇਪੀ ਸਰਕਾਰ ਹਮੇਸ਼ਾ ਦਲਿਤ ਵਿਰੋਧੀ ਅਤੇ ਇਹ ਸੰਵਿਧਾਨ ਦੇ ਵਿੱਚ ਜੋ ਸਾਡੇ ਦੇ ਵਿੱਚ ਚੇਂਜਸ ਕਰਨਾ ਚਾਹੁੰਦੇ ਆ, ਆਪਦੇ ਹਿਸਾਬ ਨਾਲ ਡਿਕਟੇਟਰਸ਼ਿਪ ਇਸ ਦੇਸ਼ 'ਤੇ ਲਾਗੂ ਕਰਨਾ ਚਾਹੁੰਦੇ ਆ, ਹਮੇਸ਼ਾ ਉਹਦੇ 'ਤੇ ਵਾਰ-ਵਾਰ ਉਂਗਲ ਚੱਕਦੇ ਆ। ਇਹ ਬੜੀ ਸ਼ਰਮਨਾਕ ਗੱਲ ਆ ਤੇ ਮੋਦੀ ਸਰਕਾਰ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਇੱਕ ਸਾਡੇ ਧਰਮ ਦੇ ਨੇਤਾ ਦੇ, ਜਿਨ੍ਹਾਂ ਨੂੰ ਸਾਰਾ ਸਮਾਜ ਪੂਜਦਾ, ਉਹਨਾਂ ਦੇ ਖਿਲਾਫ ਐਡੀ ਭੱਦੀ ਟਿੱਪਣੀ ਕੀਤੀ, ਇਹਨਾਂ ਨੂੰ ਉਹਨਾਂ ਦਾ ਅਸਤੀਫਾ ਲੈ ਲੈਣਾ ਚਾਹੀਦਾ ਤਾਂ ਜੋ ਲੋਕਾਂ ਦੇ ਵਿੱਚ ਕੁਛ ਰੋਸ ਦਾ ਘਟ ਸਕੇ, ਕਿਉਂਕਿ ਸਾਰੇ ਲੋਕਾਂ ਦੇ ਵਿੱਚ, ਦਲਿਤਾਂ ਦੇ ਵਿੱਚ, ਜੋ ਦਲਿਤਾਂ ਲਈ ਰਖਵਾਲੀ ਲਈ ਖੜ੍ਹੇ ਆ, ਜਾਤ ਪਾਤ ਦਾ ਖਾਤਮਾ ਕੀਤਾ, ਊਚ ਨੀਚ ਦਾ ਖਾਤਮਾ ਕੀਤਾ, ਉਹਨਾਂ ਲੋਕਾਂ ਪ੍ਰਤੀ ਇਹ ਆਵਾਜ਼ ਆ ਅਮਿਤ ਸ਼ਾਹ ਦੀ। ਇਹਦੇ ਖਿਲਾਫ ਆ ਸਾਰੇ ਲੋਕ। ਇੱਕੋ ਆਵਾਜ਼ ਦੇ ਵਿੱਚ ਦੇਸ਼ ਸਾਰਾ ਇਕੱਠਾ ਹੋ ਕੇ ਉਹਨਾਂ ਦਾ ਅਸਤੀਫਾ ਮੰਗ ਰਿਹਾ। ਮੋਦੀ ਸਾਹਿਬ ਨੂੰ ਇਹ ਮੰਗ ਲੋਕਾਂ ਦੀ ਸਵੀਕਾਰ ਕਰਨੀ ਚਾਹੀਦੀ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ?
ਹਾਂਜੀ, ਕਿਵੇਂ?
ਅੱਜ ਦਾ ਜੋ ਰੋਸ ਪ੍ਰਦਰਸ਼ਨ ਹੈ ਆਮ ਆਦਮੀ ਪਾਰਟੀ ਵੱਲੋਂ, ਸਾਰੇ ਪੰਜਾਬ ਦੇ ਵਿੱਚ ਇਸ ਮੈਸੇਜ ਦਿੱਤਾ ਗਿਆ ਕਿ ਇੱਕ ਬਹੁਤ ਵੱਡੀ ਜਿਹੜੀ ਇੱਕ ਪਲੇਟਫਾਰਮ ਹੈ ਲੋਕਤੰਤਰ ਦਾ, ਜਿੱਥੇ ਸਾਰੇ ਧਰਮਾਂ ਦਾ, ਸਾਰੇ ਵਰਗਾਂ ਦਾ, ਸਾਰਿਆਂ ਦਾ ਉੱਥੇ ਹੱਕਾਂ ਦੇ ਸੰਬੰਧੀ 'ਚ ਉਹਨਾਂ ਦੀਆਂ ਜੋ ਉਣਤਾਈਆਂ ਉੱਥੇ ਨਜਿੱਠੀਆਂ ਜਾਂਦੀਆਂ, ਉੱਥੇ ਉਸ ਲੈਵਲ 'ਤੇ ਆ ਕੇ ਸਾਡੀ ਬਹੁਤ ਗਿਣਤੀ ਹੈ, ਦੇਸ਼ ਦੀ ਬਹੁਤ ਗਿਣਤੀ ਹੈ, ਉਹਨਾਂ ਦੇ ਜਿਹੜੇ ਆ ਧਾਰਮਿਕ ਗੁਰੂ ਆ, ਸਾਡੇ ਧਰਮ ਦੇ ਰਚੈਤਾ, ਆਪਣੇ ਸੰਵਿਧਾਨ ਦੇ ਰਚੈਤਾ ਹੈ ਭੀਮ ਰਾਓ ਅੰਬੇਦਕਰ ਜੀ ਦਾ ਮਜ਼ਾਕ ਉਡਾਇਆ ਗਿਆ। ਇਹਨਾਂ ਨੇ ਗਲਤ ਭਾਸ਼ਾ ਬੋਲ ਕੇ ਇਹਨਾਂ ਦਾ ਉਹਨਾਂ ਨੂੰ ਮਜ਼ਾਕ ਦੇ ਵਿੱਚ ਜਿਹੜਾ ਬਾਅਦ ਵਿੱਚ ਇਹਨਾਂ ਨੇ ਗੋਲਮੋਲ ਕਰਕੇ ਹੋਰ ਕਰੀ ਜਾਂਦੇ ਵੀ ਅਸੀਂ ਹੋਰ ਗੱਲ ਕਹਿ ਰਹੇ ਸੀ, ਪਰ ਨਹੀਂ, ਇਹਨਾਂ ਦੇ ਮਨਾਂ ਦੇ ਵਿੱਚ ਇਹ ਜਿਹੜੀ ਹੈ ਜਿਹੜੇ ਕਿਰਤੀ ਵਰਗ ਆ ਉਹਨਾਂ ਦੇ ਪ੍ਰਤੀ ਰੋਸ ਰਹਿੰਦਾ ਹੈ ਤੇ ਉਹਨਾਂ ਨੂੰ ਦੱਬਣ ਵਾਸਤੇ, ਕੁਚਲਣ ਵਾਸਤੇ ਇਹ ਜਿਹਾ ਕੰਮ ਕਰਦੇ ਆ। ਇਹਨਾਂ ਦੀਆਂ ਜਿਹੜੀਆਂ ਗਲਤ ਨੀਤੀਆਂ ਹਮੇਸ਼ਾ ਸਮੇਂ-ਸਮੇਂ 'ਤੇ ਆਉਂਦੀਆਂ ਰਹਿੰਦੀਆਂ, ਇਹ ਗਲਤ ਹੈ। ਬੀਜੇਪੀ ਆ ਜਿਹੜੀ ਆ ਉਹ ਡਿਕਟੇਟਰਸ਼ਿਪ ਕਰ ਰਹੀ ਹੈ, ਇੱਥੋਂ ਇਹ ਸ਼ੋਅ ਹੁੰਦਾ ਹੈ। ਅਸੀਂ ਜਿਸ ਨੂੰ ਵੀ ਜਦੋਂ ਵੀ ਕਿਸੇ ਨੂੰ ਜੋ ਮਰਜ਼ੀ ਬੋਲਣਾ ਬੋਲ ਸਕਦੇ ਹਾਂ। ਇਹ ਗਲਤ ਨੀਤੀਆਂ ਇਹਦਾ ਪ੍ਰਦਰਸ਼ਨ ਹੈ। ਸਾਡੇ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਮਾਣਯੋਗ ਐਮਐਲਏ ਸਾਹਿਬ ਹੈ, ਜ਼ਿਲ੍ਹਾ ਪ੍ਰਧਾਨ ਹੈ, ਸਾਰੀ ਇਕਾਈ ਵੱਖ-ਵੱਖ ਜਿਹੜੇ ਸਾਡੇ ਨੁਮਾਇੰਦੇ ਸਾਰੇ ਇੱਥੇ ਉਚੇਚੇ ਤੌਰ 'ਤੇ ਪਹੁੰਚੇ ਤੇ ਇਹਨਾਂ ਨੇ ਪੂਰੀ ਪੁਰਜ਼ੋਰ ਆਵਾਜ਼ ਉਠਾਈ ਹੈ ਤੇ ਇਹਦਾ ਮੰਗ ਪੱਤਰ ਹੈ ਉਹ ਡੀਸੀ ਸਾਹਿਬ ਨੂੰ ਵੀ ਸੌਂਪਣ ਜਾ ਰਹੇ।